ਦੇ ਬੜੇ ਇੰਪੋਰਟੈਂਟ ਮੈਂਬਰ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਨੌਵੀਂ ਪੁੰਨਿਆਤਿਥੀ ਦੇ ਉਪਲਕਸ਼ ਦੇ ਵਿੱਚ ਫ੍ਰੀ ਮੈਡੀਕਲ ਕੈਂਪ ਜਿਹੜਾ ਪੰਜਾਬ ਕੇਸਰੀ ਗਰੁੱਪ ਵੱਲੋਂ ਆਰਗੇਨਾਈਜ਼ ਕੀਤਾ ਗਿਆ ਔਰ ਬੱਬਰ ਹਸਪੀਟਲ ਜੀਵਨਵਾਲ ਦੇ ਵਿੱਚ ਇਹ ਕੈਂਪ ਦਾ ਆਯੋਜਨ ਹੋ ਰਿਹਾ। ਇਹਦੇ ਵਿੱਚ ਰੋਟਰੀ ਕਲੱਬ ਗੁਰਦਾਸਪੁਰ ਤੇ ਭਾਰਤ ਵਿਕਾਸ ਪਰਿਸ਼ਦ ਸਿਟੀ ਜਿਹੜਾ ਉਹਨਾਂ ਦੀ ਸ਼ਾਖਾ ਹੈਗੀ ਆ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਮੈਗਾ ਮੈਡੀਕਲ ਫ੍ਰੀ ਕੈਂਪ ਜਿਹੜਾ ਚੈੱਕਅਪ ਉਹ ਲਾਇਆ ਗਿਆ ਔਰ ਇਹਦੇ ਵਿੱਚ ਅੱਜ ਬੱਬਰ ਹਸਪੀਟਲ ਵੱਲੋਂ free medicine, free medical checkup, free test ਜਿਹੜੇ ਨੇ ਅੱਜ ਉਹ ਕਰਾਏ ਜਾ ਰਹੇ ਨੇ। ਸੋ ਮੈਂ ਸਮਝਦਾ ਕਿ ਪੰਜਾਬ ਕੇਸਰੀ ਗਰੁੱਪ ਹਮੇਸ਼ਾ ਪੰਜਾਬ ਦੇ ਵਿੱਚ ਮਾਨਵਤਾ ਦੀ ਸੇਵਾ ਲਈ, ਲੋਕਤੰਤਰ ਦੇ ਬਚਾਅ ਲਈ ਇਹਨਾਂ ਦਾ ਬਹੁਤ ਵੱਡਾ ਰੋਲ ਜਿਹੜਾ ਉਹ ਰਿਹਾ ਔਰ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਆਪ ਇੱਕ ਬਹੁਤ ਸਮਾਜ ਸੇਵਿਕਾ ਸਨ। ਉਹਨਾਂ ਨੇ ਪਰਿਵਾਰ ਨੂੰ ਮਜ਼ਬੂਤੀ ਦੇ ਨਾਲ ਸਟਰੈਂਥ ਦੇ ਕੇ, ਤਾਕਤ ਦੇ ਕੇ ਪਰਿਵਾਰ ਨੂੰ ਇਸ ਗੱਲ ਲਈ ਖੜ੍ਹਾ ਰੱਖਿਆ ਕਿ ਆਪਾਂ ਕਿਵੇਂ ਸਮਾਜ ਦੀ ਸੇਵਾ ਕਰਨੀ ਆ। ਸੋ ਇਹ ਦਿਨ ਜਿਹੜੇ ਐਸੇ ਨੇ, ਇਹ ਆਉਣ ਵਾਲੀ ਪੀੜ੍ਹੀ ਲਈ ਇੱਕ ਪ੍ਰੇਰਨਾ ਦਾ ਸਰੋਤ ਨੇ। ਜਿਹੜੀਆਂ ਅਖਲਾਕੀ ਕਦਰਾਂ, ਜਿਹੜੀਆਂ ਕੀਮਤਾਂ, ਜਿਹੜਾ ਤਿਆਗ, ਜਿਹੜੀ ਤਪੱਸਿਆ ਇਸ ਪੰਜਾਬ ਕੇਸਰੀ ਗਰੁੱਪ ਵੱਲੋਂ ਸਮਾਜ ਲਈ ਕੀਤੀ ਗਈ ਆ, ਉਹ ਅੱਗੇ ਚਾਨਣ ਮਨਾਰਾ ਬਣ ਕੇ ਚੱਲੂਗੀ। ਔਰ ਅੱਜ ਇੱਥੇ ਸਾਡੇ ਜਿਹੜੇ ਲੋਕਲ ਚੀਫ ਬਿਊਰੋ ਨੇ ਪੰਜਾਬ ਕੇਸਰੀ ਗਰੁੱਪ ਦੇ ਵਿਨੋਦ ਗੁਪਤਾ ਜੀ, ਉਹਨਾਂ ਦੀ ਹਿੰਮਤ ਦੇ ਨਾਲ ਇਹ ਸਾਰਾ ਪ੍ਰੋਗਰਾਮ ਜਿਹੜਾ ਆਰਗੇਨਾਈਜ਼ ਹੋਇਆ। ਅੱਜ ਜਿੱਥੇ ਸਮਾਜ ਸੇਵੀ ਸੰਸਥਾਵਾਂ ਦੇ, ਉੱਥੇ ਸਾਡੇ ਸ਼ਹੀਦ ਸੈਨਿਕ ਪਰਿਵਾਰ ਚੋਂ ਵਿੱਕੀ ਜੀ, ਉਹ ਵੀ ਅੱਜ ਆਪਣੀ ਭਾਵਨਾਵਾਂ ਸਾਂਝੀਆਂ ਕਰਨ ਇੱਥੇ ਆਏ ਨੇ। ਸੋ ਮੈਂ ਸਮਝਦਾ ਕਿ ਅੱਜ ਲੋੜ ਆ, ਜਦੋਂ ਵੀ ਇਸ NGO ਸਾਰੀਆਂ ਕੰਮ ਕਰਦੀਆਂ, ਭਾਵੇਂ ਉਹ ਰੋਟਰੀ ਆ, ਭਾਵੇਂ ਉਹ ਭਾਰਤ ਵਿਕਾਸ ਪਰਿਸ਼ਦ ਆ, ਇਹ ਇੱਕ ਸੁਨੇਹਾ ਦਿੰਦੀ ਆ ਵੀ ਆਪਾਂ ਸਮਾਜ ਨੂੰ ਕਿਸ ਤਰੀਕੇ ਨਾਲ ਵਾਪਸ ਕਰਨਾ। ਬਹੁਤ ਲੰਬਾ ਸਮਾਂ ਅਸੀਂ ਸਮਾਜ ਤੋਂ ਹਰ ਚੀਜ਼ ਲਈ ਜਾ ਰਹੇ ਹਾਂ। ਸਾਡਾ ਵੱਸ ਚੱਲੇ ਤੇ ਆਪਾਂ ਐਨਵਾਇਰਮੈਂਟ ਨੂੰ ਵੀ ਨਾ ਬਖਸ਼ੀਏ, ਪਰ ਸਮਾਜ ਨੂੰ ਵਾਪਸ ਕਿਵੇਂ ਕਰਨਾ, ਉਹਦਾ ਇੱਕ ਅੱਜ ਸੁਨੇਹਾ ਜਿਹੜਾ ਉਹ ਦਿੱਤਾ ਜਾ ਰਿਹਾ। ਸੋ ਮੈਂ ਇੱਕ ਵਾਰੀ ਫੇਰ ਬੱਬਰ ਪਰਿਵਾਰ ਦਾ ਵੀ ਧੰਨਵਾਦੀ ਹਾਂ ਜੀ। ਇਹ ਜਿੱਥੇ ਇਹਨਾਂ ਨੇ ਬਹੁਤ ਵੱਡਾ ਜਾਲ ਸਾਡੇ ਇਲਾਕੇ ਦੇ ਵਿੱਚ ਮੈਡੀਕਲ ਫੈਸਿਲਿਟੀਜ਼ ਦਾ ਪਾਇਆ, ਉੱਥੇ ਕਿਤੇ ਨਾ ਕਿਤੇ ਇਹਨਾਂ ਨੇ ਸਮਾਜ ਦੀ ਸੇਵਾ ਲਈ, ਗਰੀਬ ਗੁਰਬੇ ਲਈ ਵੀ ਉਸ ਦਰਦ ਆਪਣੇ ਦਿਲ ਦੇ ਵਿੱਚ ਰੱਖਦੇ ਨੇ ਔਰ ਉਹਦੇ ਲਈ ਉਪਰਾਲੇ ਕਰਦੇ ਨੇ। ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਔਰ ਇੱਕ ਵਾਰੀ ਫੇਰ ਪੰਜਾਬ ਕੇਸਰੀ ਗਰੁੱਪ ਦਾ, ਰੋਟਰੀ ਦਾ, ਭਾਰਤ ਵਿਕਾਸ ਪਰਿਸ਼ਦ ਦਾ ਔਰ ਬੱਬਰ ਗਰੁੱਪ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਯਾਰ, ਬਹੁਤ ਵਧੀਆ ਇਹ ਪ੍ਰੋਜੈਕਟ ਲਿਆ। ਔਰ ਸਾਡੇ ਗੁਰਦਾਸਪੁਰ ਦੇ ਸਿਵਲ ਸਰਜਨ ਡਾਕਟਰ ਵਿਮੀ ਮਹਾਜਨ ਉਚੇਚੇ ਤੌਰ 'ਤੇ ਆਏ ਨੇ। ਜਿੱਥੋਂ ਤੱਕ ਸਰਕਾਰ ਦੀ ਕਿਤੇ ਲੋੜ ਆ, ਇਹਨਾਂ ਸਿਹਤ ਸੇਵਾ ਵਾਸਤੇ, ਉਹ ਅਸੀਂ ਹਮੇਸ਼ਾ ਤਤਪਰ ਔਰ ਤਿਆਰ ਹਾਂ, ਕਿਉਂਕਿ ਭਗਵੰਤ ਮਾਨ ਜੀ ਦਾ ਇੱਕੋ ਹੀ ਅਹਿਦ ਆ ਕਿ ਪੰਜਾਬ ਦੇ ਲੋਕਾਂ ਨੂੰ ਸਿਹਤ ਸੇਵਾਵਾਂ ਜਿਹੜੀਆਂ ਨੇ ਫ੍ਰੀ, ਸਸਤੀਆਂ ਔਰ ਬਿਲਕੁਲ ਵਧੀਆ ਤਰੀਕੇ ਨਾਲ ਦੇਣੀਆਂ, ਉਹਦੇ ਲਈ ਅਸੀਂ ਹਮੇਸ਼ਾ ਕਰਮਸ਼ੀਲ ਔਰ ਯਤਨਸ਼ੀਲ ਰਵਾਂਗੇ। ਧੰਨਵਾਦ।
ये जो कैंप अभी लगा है यहाँ पे, स्किन और स्किन से रिलेटेड जितने भी डिजीज़ है उनकी ट्रीटमेंट के लिए, पर्टिकुलरली जो एडवांस ट्रीटमेंट अभी चल रहा है स्किन का, जैसे लेज़र हेयर रिमूवल ट्रीटमेंट है, चेहरे पे अबनॉर्मल बाल आते हैं खासकर फीमेल्स में, या फिर स्कार बन जाता है ज़ख्म लगने के बाद, तो उसके लिए फ्रैक्शनल ट्रीटमेंट है हमारे पास, या फिर सफ़ेद दाग है उसके लिए भी माइक्रो नीडलिंग डर्मापेन ट्रीटमेंट है हमारे पास, या फिर काले दाग है उसके लिए हमारे पास केमिकल पीलिंग का ट्रीटमेंट है, या फिर एक्नी, रोजेशिया, हाइपरपिग, बाकी जो डिसऑर्डर्स है, एक्जिमा, उनके लिए हमारे पास फोटोथेरेपी है, या फिर एक्नी और एक्जिमा इनके लिए और रोजेशिया के लिए हमारे पास इंटेंस पल्स लाइट ट्रीटमेंट है। और भी बहुत सारे ट्रीटमेंट, एडवांस ट्रीटमेंट है हमारे पास। अब आने वाले टाइम में, मतलब बिल्कुल नियर फ्यूचर, जो जिसमें एक्स्ट्रा चर्बी होती है, फैट, तो उसको रिमूव करने के लिए क्रायोलाइपोलिसिस का ट्रीटमेंट भी बहुत जल्दी अवेलेबल होगा हमारे पास। और भी स्किन से रिलेटेड, मतलब जो तो लेटेस्ट टेक्निक्स यूज़ हो रही है, तो उनका हम उपयोग करेंगे। जैसे हेयर लॉस थेरेपी में हम PRP therapy करेंगे या लेज़र हेलमेट थेरेपी करेंगे, तो ये तो लेटेस्ट सारे एडवांस ट्रीटमेंट है। या लेज़र लाइपोलिसिस, ये भी एडवांस ट्रीटमेंट है, ये मशीनें भी यहाँ पे आने वाली हैं। तो मैं गुरदासपुर और इसके आसपास के एरियाज़ में जितने भी लोग हैं स्किन की डिजीज़ से जो मुतासर हैं, तो उनसे रिक्वेस्ट करता हूँ कि वो यहाँ आए और इस सुविधा का लाभ उठाएं।